ਇੱਕ ਔਰਤ ਨੇ ਲੋਟਰੀ ਦੇ ਵਿੱਚ ਇੰਨੇ ਪੈਸੇ ਜਿੱਤੇ ਕਿ ਉਹ ਪਲਾਂ ਦੇ ਵਿੱਚ ਅਰਬਪਤੀ ਬਣ ਗਈ, ਪਰ ਉਸਦੇ ਪਰਿਵਾਰਕ ਮੈਂਬਰਾਂ ਨੇ ਉਸ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਉਹ ਇੰਨੀ ਤੰਗ ਆ ਗਈ ਕਿ ਉਸਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਰਿਸ਼ਤਾ ਹੀ ਤੋੜ ਲਿਆ। ਹੁਣ ਉਹ ਔਰਤ ਸਾਹਮਣੇ ਆਈ ਆ ਤੇ ਆਪਣੀ ਕਹਾਣੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਆ। ਇਹ ਵੀ ਦੱਸਿਆ ਹੈ ਕਿ ਇਸ ਸਮੇਂ ਉਹ ਕੀ ਕਰ ਰਹੀ ਹੈ, ਉਸਨੇ ਇੰਨੇ ਸਾਰੇ ਪੈਸੇ ਦਾ ਕੀ ਕੀਤਾ ਏ। ਬ੍ਰਿਟੇਨ ਦੀ ਰਹਿਣ ਵਾਲੀ gillian bayford ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਸੌ ਸਤਾਸੀ ਦਸ਼ਮਲਵ ਪੰਜ ਮਿਲੀਅਨ ਡਾਲਰ ਯਾਨੀ ਲਗਭਗ ਪੰਦਰਾਂ ਸੌ ਕਰੋੜ ਰੁਪਏ ਦਾ ਇੱਕ ਜੈਕਪਾਟ ਜਿੱਤਿਆ ਸੀ। ਉਹ ਪਲਾਂ ਦੇ ਵਿੱਚ ਇੰਨੀ ਅਮੀਰ ਹੋ ਗਈ ਕਿ ਕੋਈ ਸੋਚ ਵੀ ਨਹੀਂ ਸਕਦਾ ਸੀ। ਪਰ ਕੁਝ ਦਿਨਾਂ ਬਾਅਦ ਔਰਤ ਨੇ ਘਰ ਛੱਡ ਦਿੱਤਾ। ਫਿਰ ਕਈ ਤਰ੍ਹਾਂ ਦੀਆਂ ਗੱਲਾਂ ਉਸ ਦੇ ਬਾਰੇ ਕਹੀਆਂ ਜਾਣ ਲੱਗੀਆਂ। ਹੁਣ ਔਰਤ ਨੇ ਸਾਰੀ ਗੱਲ ਦੱਸੀ ਆ। ਦਾ ਸਨ ਦੇ ਨਾਲ ਗੱਲ ਕਰਦਿਆਂ ਹੋਇਆਂ ਔਰਤ ਨੇ ਕਿਹਾ ਹੈ ਕਿ ਜਿਵੇਂ ਹੀ ਲੋਕਾਂ ਨੂੰ ਪਤਾ ਲੱਗਾ ਕਿ ਅਸੀਂ ਅਮੀਰ ਹੋ ਗਏ, ਸਾਡਾ ਜੈਕਪਾਟ ਲੱਗ ਗਿਆ, ਤਾਂ ਲੋਕ ਪੈਸੇ ਮੰਗਣ ਦੇ ਲਈ ਲਾਈਨਾਂ ਦੇ ਵਿੱਚ ਲੱਗ ਗਏ। ਉਸ ਸਮੇਂ ਮੈਨੂੰ ਕੋਈ ਵੀ ਪੈਸਾ ਨਹੀਂ ਮਿਲਿਆ ਸੀ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਮੈਂ ਸੋਚਿਆ ਕਿ ਇਹ ਲੋਕ ਬਹੁਤ ਹੀ ਲਾਲਚੀ ਹਨ। ਮੈਂ ਪਹਿਲਾਂ ਪਰਿਵਾਰ ਦਾ ਜੋ ਕਰਜ਼ਾ ਲਾਹਿਆ। ਪੈਸੇ ਮਿਲਣ ਤੋਂ ਤੁਰੰਤ ਬਾਅਦ ਗਿਲੀਅਨ ਨੇ ਪਹਿਲਾਂ ਪਰਿਵਾਰ ਦਾ ਕਰਜ਼ਾ ਚੁਕਾਇਆ, ਜੋ ਕਿ ਲਗਭਗ ਅੱਠ ਦਸ਼ਮਲਵ ਸਤਾਸੀ ਲੱਖ ਡਾਲਰ ਸੀ। ਉਸਦੇ ਪਿਤਾ ਤੇ ਭਰਾ ਨੇ ਕਾਰੋਬਾਰ ਸ਼ੁਰੂ ਕਰਨ ਦੇ ਲਈ ਬੈਂਕ ਤੋਂ ਇਹ ਪੈਸੇ ਲਏ ਸਨ, ਪਰ ਕਾਰੋਬਾਰ ਨਹੀਂ ਚੱਲਿਆ। ਗਿਲੀਅਨ ਨੇ ਕਿਹਾ ਹੈ ਕਿ ਮੇਰੇ ਪਿਤਾ ਤੇ ਭਰਾ ਨੇ ਇੱਕ ਤੋਂ ਬਾਅਦ ਇੱਕ ਕੰਪਨੀਆਂ ਬਣਾਈਆਂ ਤੇ ਫਿਰ ਉਹਨਾਂ ਨੂੰ ਬੰਦ ਕਰ ਦਿੱਤਾ। ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਸੀ, ਪਰ ਮੈਂ ਉਸ ਨੂੰ ਹਰ ਕਰਜ਼ੇ ਤੋਂ ਮੁਕਤ ਕੀਤਾ। ਘਰ ਛੱਡਣ ਤੋਂ ਬਾਅਦ ਵੀ ਮੈਂ ਪਰਿਵਾਰ ਦੀ ਆਰਥਿਕ ਮਦਦ ਕਰਦੀ ਰਹੀ। ਪੂਰਬੀ ਸਕਾਟਲੈਂਡ ਵਿੱਚ ਉਸ ਦੇ ਲਈ ਜੋ ਤਕਰੀਬਨ ਸਾਢੇ ਤਿੰਨ ਲੱਖ ਡਾਲਰ ਦਾ ਇੱਕ ਪੈਟ ਹਾਊਸ ਖਰੀਦਿਆ। ਉਸ ਸਮੇਂ ਉਹ ਇੱਕ ਟੁੱਟੇ ਭੱਜੇ ਮਕਾਨ ਦੇ ਵਿੱਚ ਰਹਿ ਰਹੇ ਸਨ। ਮੈਂ ਆਪਣੇ ਭਰਾ ਨੂੰ ਦੁਬਾਰਾ ਇੱਕ ਮਿਲੀਅਨ ਡਾਲਰ ਦਿੱਤੇ ਤਾਂ ਜੋ ਉਹ ਇੱਕ ਵਧੀਆ ਕਾਰੋਬਾਰ ਖੋਲ੍ਹ ਸਕੇ, ਪਰ ਅਫਸੋਸ ਕਿ ਇੰਨਾ ਪੈਸੇ ਖਰਚਣ ਦੇ ਬਾਵਜੂਦ ਵੀ ਉਹਨਾਂ ਲੋਕਾਂ ਦਾ ਪਿਆਰ ਮੈਨੂੰ ਕਦੇ ਵੀ ਨਹੀਂ ਮਿਲਿਆ। ਭਰਾ ਹੁਣ ਮੇਰੇ ਨਾਲ ਗੱਲ ਵੀ ਨਹੀਂ ਕਰਦਾ। ਗਿਲੀਅਨ ਨੇ ਦੱਸਿਆ ਹੈ ਕਿ ਮੇਰਾ ਭਰਾ ਹੁਣ ਮੇਰੇ ਨਾਲ ਗੱਲਬਾਤ ਵੀ ਨਹੀਂ ਕਰਦਾ, ਭਾਵੇਂ ਉਹ ਮੇਰੇ ਵੱਲੋਂ ਦਿੱਤੇ ਪੈਸਿਆਂ ਦੇ ਨਾਲ ਹੀ ਆਡੀ ਕਾਰ ਚਲਾਉਂਦਾ ਏ। ਉਹ ਮੇਰੇ ਵੱਲੋਂ ਦਿੱਤੇ ਪੈਸਿਆਂ ਦੇ ਨਾਲ ਬਣੇ ਹੀ ਮਕਾਨ ਦੇ ਵਿੱਚ ਰਹਿ ਰਿਹਾ ਏ। ਉਸਨੇ ਮੈਨੂੰ ਆਪਣੇ ਵਿਆਹ ਦੇ ਵਿੱਚ ਬੁਲਾਵਾ ਵੀ ਨਹੀਂ ਭੇਜਿਆ। ਉਹਨਾਂ ਨੇ ਪਿੰਡ ਦੇ ਵਿੱਚ ਮੇਰਾ ਨਾਮ ਬਦਨਾਮ ਕਰ ਦਿੱਤਾ ਏ। ਕੁਝ ਲੋਕਾਂ ਨੇ ਸਾਨੂੰ ਧਮਕੀਆਂ ਵੀ ਦਿੱਤੀਆਂ। ਜੇ ਉਹ ਚਾਹੁੰਦੇ ਤਾਂ ਮੇਰੀ ਤਾਰੀਫ ਕਰ ਸਕਦੇ ਸਨ, ਕਿਉਂਕਿ ਮੈਂ ਉਹਨਾਂ ਨੂੰ ਸਿਰ ਉੱਚਾ ਚੱਕ ਕੇ ਤੁਰਨ ਦਾ ਮੌਕਾ ਦਿੱਤਾ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਗਿਲੀਅਨ ਨੇ ਕਿਹਾ ਕਿ ਮੇਰੇ ਮਾਤਾ-ਪਿਤਾ ਨੇ ਵੀ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਮੇਰੇ ਕੋਲ ਹੁੰਦੇ ਤਾਂ ਸ਼ਾਇਦ ਮੈਂ ਉਹਨਾਂ ਦੀ ਹੋਰ ਮਦਦ ਕਰਨ ਦੇ ਯੋਗ ਹੁੰਦੀ। ਔਰਤ ਨੇ ਇਹ ਜੈਕਪਾਟ ਆਪਣੇ ਪਤੀ ਐਡਰਿਨ ਦੇ ਨਾਲ ਮਿਲ ਕੇ ਜਿੱਤਿਆ ਸੀ, ਪਰ ਉਹ ਵੀ ਆਪਣੇ ਹਿਸਾਬ ਦੇ ਨਾਲ ਪੈਸਾ ਖਰਚ ਕਰਨਾ ਚਾਹੁੰਦੇ ਸਨ। ਇਸੇ ਦੌਰਾਨ ਉਹਨਾਂ ਦੇ ਵਿਚਕਾਰ ਤਕਰਾਰ ਹੋ ਗਿਆ, ਯਾਨੀ ਕਿ ਉਹਨਾਂ ਦੇ ਵਿੱਚ ਬਹਿਸਬਾਜ਼ੀ ਹੋਣੀ ਸ਼ੁਰੂ ਹੋ ਗਈ ਤੇ ਫਿਰ ਪੰਦਰਾਂ ਮਹੀਨਿਆਂ ਦੇ ਬਾਅਦ ਦੋਵੇਂ ਵੱਖ-ਵੱਖ ਹੋ ਗਏ। ਹੁਣ ਉਹ ਨਵੇਂ ਜੀਵਨ ਸਾਥੀ ਦੇ ਨਾਲ ਰਹਿ ਰਹੀ ਆ ਤੇ ਲਗਜ਼ਰੀ ਜੀਵਨ ਸ਼ੈਲੀ ਜਿਉ ਰਹੀ ਆ। ਕਈ ਕੰਪਨੀਆਂ ਦੇ ਵਿੱਚ ਉਸਨੇ ਪੈਸਾ ਇਨਵੈਸਟ ਕੀਤਾ ਹੋਇਆ ਹੈ। ਉਸ ਨੂੰ ਕਈ ਸਮਾਗਮਾਂ ਦੇ ਵਿੱਚ ਬੁਲਾਇਆ ਵੀ ਜਾਂਦਾ ਹੈ। ਇਸ ਸਮੇਂ ਉਹ ਸਕਾਟਲੈਂਡ ਦੇ ਵਿੱਚ ਇੱਕ ਮਸ਼ਹੂਰ ਹਸਤੀ ਬਣ ਚੁੱਕੀ ਆ। ਗਿਲੀਅਨ ਨੇ ਆਪਣੀ ਕੰਪਨੀ ਵੀ ਖੋਲ੍ਹੀ ਹੋਈ ਆ ਤੇ ਕਾਰੋਬਾਰ ਨੂੰ ਅੱਗੇ ਵਧਾ ਰਹੀ ਆ। ਤਾਂ ਇਹ ਤੁਹਾਡੇ ਸਾਹਮਣੇ ਇੱਕ ਉਦਾਹਰਨ ਸੀ ਕਿਵੇਂ ਇੱਕ ਔਰਤ ਜੋ ਕਰੋੜਾਂ ਰੁਪਏ ਦੀ ਇੱਕ ਲੋਟਰੀ ਜਿੱਤਦੀ ਆ ਤੇ ਬਾਅਦ ਵਿੱਚ ਉਸਦੇ ਸਾਰੇ ਪਰਿਵਾਰਕ ਮੈਂਬਰ ਉਸਦੇ ਨਾਲੋਂ ਅਲੱਗ ਹੋ ਜਾਂਦੇ ਨੇ, ਭਲਾ ਉਸਦਾ ਪੇਕੇ ਪਰਿਵਾਰ ਹੋਵੇ ਜਾਂ ਫਿਰ ਸਹੁਰੇ ਪਰਿਵਾਰ ਹੋਵੇ, ਉਸ ਤੋਂ ਸਾਰੇ ਅਲੱਗ ਹੋ ਜਾਂਦੇ ਨੇ। ਤੇ ਇਹ ਕਹਾਣੀ ਹੁਣ ਸਾਹਮਣੇ ਆਈ ਆ ਜਦੋਂ ਇਸ ਔਰਤ ਵੱਲੋਂ ਲੋਟਰੀ ਜਿੱਤੀ ਗਈ ਸੀ, ਕੁਝ ਸਮਾਂ ਬਾਅਦ ਇਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲੋਂ ਅਲੱਗ ਹੋ ਗਈ ਸੀ, ਤਾਂ ਉਸ ਸਮੇਂ ਵੱਖੋ ਵੱਖਰੀਆਂ ਟਿੱਪਣੀਆਂ ਇਸ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਸਨ। ਪਰ ਹੁਣ ਇਸ ਔਰਤ ਦਾ ਇੱਕ ਇੰਟਰਵਿਊ ਆਇਆ ਹੈ, ਉਸਨੇ ਇਸ ਵਿੱਚ ਬਿਆਨ ਕੀਤਾ ਹੈ ਕਿ ਉਸਦੇ ਨਾਲ ਕੀ ਕੁਝ ਵਾਪਰਦਾ ਰਿਹਾ ਹੈ ਲੋਟਰੀ ਤੋਂ ਬਾਅਦ, ਲੋਟਰੀ ਜਿੱਤਣ ਤੋਂ ਬਾਅਦ ਕਿਵੇਂ ਉਸਦਾ ਪਤੀ ਵੀ ਉਸਨੂੰ ਛੱਡ ਗਿਆ ਸੀ, ਕਿਉਂਕਿ ਇਹ ਲੋਟਰੀ ਉਹਨਾਂ ਦੋਨਾਂ ਨੇ ਸਾਂਝੀ ਪਾਈ ਸੀ ਤੇ ਦੋਵੇਂ ਆਪਣੇ ਪੈਸਿਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਅਲੱਗ-ਅਲੱਗ ਖਰਚਣਾ ਚਾਹੁੰਦੇ ਸਨ, ਤਾਂ ਫਿਰ ਦੋਵਾਂ ਦੇ ਵਿੱਚ ਤਲਾਕ ਹੋ ਜਾਂਦਾ ਹੈ। ਤਾਂ ਅਕਸਰ ਕਿਹਾ ਜਾਂਦਾ ਹੈ ਕਿ ਲਾਲਚ ਬੁਰੀ ਬਲਾ ਹੁੰਦੀ ਹੈ ਤੇ ਇਸ ਦੀ ਇਹ ਉਦਾਹਰਨ ਸਭ ਨੂੰ ਦੇਖਣ ਨੂੰ ਮਿਲੀ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਉੱਪਰ। ਬਹੁਤ ਬਹੁਤ ਧੰਨਵਾਦ।